ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਮਹਾਰਾਜ ਸਾਹਿਬ ਜੀ ਸਾਡੇ 'ਤੇ ਬਹੁਤ ਉਪਕਾਰ ਕਰਕੇ ਗਏ ਨੇ, ਜੋ ਸਾਡੀ ਹੀ ਬੋਲੀ ਵਿੱਚ, ਠੇਠ ਬੋਲੀ ਵਿੱਚ, ਸਮਝਣ ਵਾਲੀ ਬੋਲੀ ਵਿੱਚ ਗੁਰਬਾਣੀ ਜਿਹੜੀ ਤੁਰ ਕੀ ਬਾਣੀ ਆਈ ਨੂੰ ਸਾਨੂੰ ਬਖਸ਼ਿਸ਼ ਕਰਕੇ ਗਏ ਨੇ, ਤਾਂ ਕਿ ਅਸੀਂ ਉਹਦੇ ਨਾਲ ਜੁੜ ਕੇ ਅਤੇ ਆਪਣੇ ਮਨ ਨੂੰ ਸ਼ਾਂਤ ਕਰ ਸਕੀਏ, ਆਤਮਿਕ ਆਨੰਦ ਮਾਣ ਸਕੀਏ ਅਤੇ ਸਮਾਜ ਦਾ ਭਲਾ ਅਤੇ ਸਮਾਜ ਨੂੰ ਸੁਹਾਵਣਾ ਬਣਾ ਸਕੀਏ। ਸਤਿਗੁਰੂ ਮਹਾਰਾਜ ਸਾਹਿਬ ਜੀ ਦੀ ਬਾਣੀ ਹਰ ਸਿੱਖ ਜਿਹੜਾ ਹੈ ਉਹ ਗੁਰਮੁਖੀ ਭਾਵ ਪੰਜਾਬੀ ਪੜ੍ਹ ਕੇ ਅਤੇ ਆਪ ਬਾਣੀ ਪੜ੍ਹਨ ਦਾ ਯਤਨ ਕਰੀਏ, ਤਾਂ ਕਿ ਸਾਨੂੰ ਪਤਾ ਲੱਗੇ ਕਿ ਗੁਰੂ ਸਾਹਿਬਾਂ ਨੇ ਸਾਨੂੰ ਕੀ ਉਪਦੇਸ਼ ਦਿੱਤਾ ਹੈ, ਜਿਹਦੇ ਉਪਦੇਸ਼ ਰਾਹੀਂ ਆਪਣੇ ਅਸੀਂ ਜੀਵਨ ਨੂੰ ਸੁਹਾਵਣਾ ਅਤੇ ਪਵਿੱਤਰ ਅਤੇ ਚੰਗਾ ਬਣਾ ਸਕਦੇ ਹਾਂ। ਜਦੋਂ ਅਸੀਂ ਸਾਰੇ ਗੁਰੂ ਗ੍ਰੰਥ ਸਾਹਿਬ ਦੇ ਦੋ ਭਾਗ ਨੇ ਅਤੇ ਜੋ ਗੁਰਮੁਖ ਪਿਆਰੇ ਕਈਆਂ ਸਾਲਾਂ ਤੋਂ ਜੋ ਫਰੀ ਵੰਡਦੇ ਆ ਰਹੇ ਨੇ, ਉਹਨਾਂ ਦੀ ਬਹੁਤ ਵੱਡੀ ਸੇਵਾ। ਗੁਰੂ ਸਾਹਿਬਾਂ ਦੇ ਵੇਲੇ ਵੀ ਪੋਥੀਆਂ ਲਿਖ ਕੇ ਅਤੇ ਸਿੱਖ ਸੇਵਾ ਕਰਦੇ ਹੁੰਦੇ ਸਨ। ਸੋ ਹੁਣ ਪਹਿਲਾਂ ਚਾਰ ਭਾਗ ਵੀ ਮਿਲਦੇ ਨੇ ਸ਼ਬਦਾਰਥ, ਹੁਣ ਦੋ ਭਾਗ ਬੜੀ ਵਧੀਆ ਪੋਥੀਆਂ ਵੱਡੇ ਆਕਾਰ 'ਚ, ਮੋਟੇ ਅੱਖਰ ਸਾਫ਼ ਅਤੇ ਵਧੀਆ ਕਾਗਜ਼ ਲੱਗਾ ਹੋਇਆ, ਅਤੇ ਉਹ ਪੰਜਾਬ ਦੇ ਵਿੱਚ ਜਾਂ ਜਿੱਥੇ ਵੀ ਕਿਸੇ ਨੂੰ ਲੋੜ ਹੋਵੇ ਤਾਂ ਉਹ ਮਿਲਦੀਆਂ ਨੇ। ਹਰ ਥਾਂ 'ਤੇ ਉਹ ਆਪਣੇ ਸੇਵਾਦਾਰ ਜਿਹੜੇ ਨੇ ਉਹਨਾਂ ਨੇ ਨਿਯਤ ਕੀਤੇ ਨੇ। ਸਿਰਫ ਇੱਕ ਆਧਾਰ ਕਾਰਡ ਦੀ ਜਿਹੜਾ ਟੂ ਕਾਪੀ ਦੇਣੀ ਪੈਂਦੀ ਹੈ ਅਤੇ ਉਹਦੇ ਰਾਹੀਂ ਉਹ ਦੋ ਪੋਥੀਆਂ ਸਦਾ ਵਾਸਤੇ ਅਸੀਂ ਆਪਣੇ ਘਰ ਰੱਖ ਕੇ ਗੁਰਬਾਣੀ ਨਾਲ ਜੁੜ ਸਕਦੇ ਹਾਂ। ਅਤੇ ਸ਼ੰਕਾ ਨਹੀਂ ਕਰਨਾ, ਜਦੋਂ ਅਸੀਂ ਸ਼ਰਧਾ ਨਾਲ ਗੁਰਬਾਣੀ ਨੂੰ ਪੜ੍ਹਾਂਗੇ ਤਾਂ ਪੰਜਾਹ ਪਰਸੈਂਟ ਸਾਨੂੰ ਸਮਝ ਆ ਜਾਂਦੀ ਹੈ ਕਿ ਗੁਰਬਾਣੀ ਵਿੱਚ ਕੀ ਲਿਖਿਆ। ਉਸ ਤੋਂ ਬਾਅਦ ਫਿਰ ਸਾਨੂੰ ਯਤਨ ਕਰਨਾ ਚਾਹੀਦਾ ਕਿ ਅੱਜ ਨੈੱਟ 'ਤੇ ਜਾਂ ਹੋਰ ਕਿਤਾਬਾਂ ਵਿਦਵਾਨਾਂ ਨੇ ਲਿਖ ਦਿੱਤੀਆਂ ਨੇ, ਜਿਨ੍ਹਾਂ ਰਾਹੀਂ ਅਸੀਂ ਵਿਆਕਰਨ, ਅਰਥ ਅਤੇ ਸਮਝ ਕੇ ਅਤੇ ਗੁਰਬਾਣੀ ਦਾ ਜ਼ਿਆਦਾ ਰਸ ਮਾਣਿਆ ਜਾ ਸਕਦਾ। ਸਤਿਗੁਰੂ ਜੀ ਕਹਿੰਦੇ ਨੇ, ਪਹਿਲੀ ਪੌੜੀ ਹੈ ਪੜ੍ਹਨੀ, ਅਤੇ ਫਿਰ ਅੱਗੇ ਪੜ੍ਹ, ਸਤਿਗੁਰੂ ਕਹਿੰਦੇ ਨੇ ਪੜ੍ਹ ਕੇ ਅਤੇ ਫਿਰ ਉਹਨੂੰ ਵਿਚਾਰਨਾ ਅਤੇ ਉਹਦੇ ਉੱਤੇ ਅਮਲ ਕਰਨਾ। ਇਹ ਇਹ ਤਿੰਨ ਗੱਲਾਂ ਨੇ। ਅਤੇ ਜੇ ਨਹੀਂ ਕਰਦੇ, ਪੜ੍ਹੀ ਜਾ ਰਹੇ ਹਾਂ, ਅਤੇ ਫਿਰ ਓਨਾ ਅਸਰ, ਓਨੀ ਤਰੱਕੀ, ਓਨਾ ਜੀਵਨ ਨਹੀਂ ਬਦਲਦਾ ਜਿੰਨਾ ਪੜ੍ਹਿਆ ਨਾਹੀ, ਕਿਉਂਕਿ ਗੁਰੂ ਨਾਨਕ ਦੇਵ ਜੀ ਨੇ ਕਿਹਾ, ਪੜ੍ਹਿਐ ਨਾਹੀ ਭੇਦ ਬੁਝੈ ਪਾਵਣਾ। ਅਤੇ ਸਤਿਗੁਰੂ ਮਹਾਰਾਜ ਸਾਹਿਬ ਜੀ ਕਹਿੰਦੇ ਨੇ ਕਿ ਸੁਣੋ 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 ਜਨ ਭਾਈ, ਗੁਰ ਕਾਢੀ ਬਾਂਹ ਕੂਕੀਜੈ। ਸਤਿਗੁਰੂ ਜੀ ਕਹਿੰਦੇ ਨੇ, ਜਿਵੇਂ ਗੁਰੂ ਜੀ ਬਾਂਹ ਕਰ ਕੱਢ ਕੇ ਅਤੇ ਸਾਰਿਆਂ ਨੂੰ ਅਸ ਬੋਲ ਕੇ ਉੱਚੀ ਦੱਸਦੇ ਨੇ ਕਿ ਹੈ ਭਾਈ ਸੁਣੋ, ਅਤੇ ਉਹਦਾ ਕੀ ਸੁਣਨਾ? ਸਤਿਗੁਰੂ ਜੀ ਅੱਗੇ ਕਹਿੰਦੇ ਨੇ, ਜੇ ਆਤਮ ਕਉ ਸੁਖ ਸੁਖ ਨਿਤ ਲੋੜੋ, ਜੇ ਤੁਸੀਂ ਚਾਹੁੰਦੇ ਹੋ ਕਿ ਸਾਡੀ ਆਤਮਾ ਸੁਖੀ ਹੋਵੇ, ਆਤਮਿਕ ਆਨੰਦ ਮਿਲੇ, ਮਨ ਸ਼ਾਂਤ ਹੋਵੇ, ਤਾਂ ਗੁਰਮਤਿ ਨਾਮ ਦ੍ਰਿੜੀਜੈ। ਤਾਂ ਫਿਰ ਗੁਰੂ ਦੀ ਮੱਤ ਨੂੰ ਦ੍ਰਿੜ ਕਰਨਾ ਪਵੇਗਾ। ਗੁਰੂ ਦੀ ਮੱਤ ਨੂੰ ਪੜ੍ਹਨਾ, ਗੁਰੂ ਦੇ ਉਪਦੇਸ਼ ਨੂੰ ਸੁਣਨਾ, ਪੜ੍ਹਨਾ, ਵਿਚਾਰਨਾ ਅਤੇ ਆਪਣੇ ਜੀਵਨ 'ਤੇ ਢਾਲਣਾ, ਅਤੇ ਇਹ ਸਭ ਤੋਂ ਉੱਤਮ ਕੰਮ ਹੈ। ਅੱਜ ਲੋੜ ਹੈ ਜੇ ਸੰਸਾਰ ਨੂੰ ਅਤੇ ਆਪਣੇ ਪਰਿਵਾਰ ਨੂੰ ਅਤੇ ਆਪ ਸੁਖੀ ਰਹਿਣਾ, ਅਤੇ ਫਿਰ ਇਹ ਕੰਮ ਸਾਨੂੰ ਸਾਰਿਆਂ ਨੂੰ ਆਪਣੇ ਗੁਰਬਾਣੀ ਦੇ ਨਾਲ ਜੁੜਨਾ ਚਾਹੀਦਾ ਹੈ। ਇਹ ਅਸੀਂ ਬੇਨਤੀ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।